ਬਹਾਲ ਕਰੋ, pay parity ਬਹਾਲ ਕਰੋ। Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ, ਮੁਰਦਾਬਾਦ। pay parity ਬਹਾਲ ਕਰੋ, pay parity Punjab ਸਰਕਾਰ ਮੁਰਦਾਬਾਦ, Punjab ਸਰਕਾਰ ਮੁਰਦਾਬਾਦ। ਬਹਾਲ ਕਰੋ, pay parity ਬਹਾਲ ਕਰੋ, pay parity ਬਹਾਲ ਕਰੋ।
Punjab ਦੇ ਵੈਟਰਨਰੀ ਡਾਕਟਰਾਂ ਦਾ ਇੱਕ ਵਾਰ ਫੇਰ Punjab ਸਰਕਾਰ ਦੇ ਖਿਲਾਫ ਰੋਸ ਵੇਖਣ ਨੂੰ ਮਿਲ ਰਿਹਾ ਹੈ। ਅੱਜ ਬਲੌਂਗੀ ਦੇ ਵਿੱਚ ਡਾਕਟਰਾਂ ਨੇ ਰੋਸ ਪ੍ਰਦਰਸ਼ਨ ਕੀਤਾ ਹੈ ਤੇ pay parity ਨੂੰ ਬਹਾਲ ਕਰਨ ਦੀ ਮੰਗ ਇੱਕ ਵਾਰ ਫੇਰ ਤੋਂ ਉੱਠੀ ਹੈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਸੀਗੀ, ਉਸ ਵੇਲੇ ਵੀ ਇਹ ਮੰਗਾਂ ਵੈਟਰਨਰੀ ਡਾਕਟਰਾਂ ਵੱਲੋਂ ਬੜੇ ਜ਼ੋਰਾਂ ਦੇ ਨਾਲ ਚੱਕੀਆਂ ਗਈਆਂ ਸੀਗੀਆਂ। ਤੇ ਕੀ ਕਾਰਨ ਹੈ, ਆਮ ਆਦਮੀ ਪਾਰਟੀ ਸਰਕਾਰ ਦਾ ਲਗਭਗ ਅੱਧਾ ਕਾਰਜਕਾਲ ਪੂਰਾ ਹੋਇਆ ਤੇ ਡਿਮਾਂਡਸ ਇਹਨਾਂ ਦੀਆਂ ਸੇਮ ਹੀ ਨੇ, ਪੂਰੀਆਂ ਕਿਉਂ ਨਹੀਂ ਹੋ ਰਹੀਆਂ ਨੇ ਤੇ ਕੀ ਇਹਨਾਂ ਦਾ ਜਿਹੜਾ ਗਿਲਾ ਹੈ ਉਹ ਸਰਕਾਰ ਦੇ ਨਾਲ ਗੱਲਬਾਤ ਕਰਾਂਗੇ। ਡਾਕਟਰ ਗੁਰਿੰਦਰ ਵਾਲੀਆ ਸਾਡੇ ਨਾਲ ਮੌਜੂਦ ਨੇ। ਵਾਲੀਆ ਸਾਹਿਬ, ਕਿਵੇਂ ਦੇਖਦੇ ਹੋ ਜਿਹੜੀਆਂ ਤੁਹਾਡੀਆਂ ਡਿਮਾਂਡਸ ਨੇ, 2.5 ਸਾਲ ਸਰਕਾਰ ਦੇ ਪੂਰੇ ਹੋਏ ਹੈ, ਇਸ ਤੋਂ ਪਹਿਲਾਂ ਵੀ ਤੁਸੀਂ ਐਂ ਧਰਨੇ ਲਾਉਂਦੇ ਸੀਗੇ?
ਸਭ ਤੋਂ ਪਹਿਲਾਂ ਤਾਂ ਮੈਂ thanks ਕਰਦਾ babushahi.com ਦਾ, ਜਿਹੜੇ ਸਾਡੀਆਂ ਸਾਰਿਆਂ ਦੀਆਂ ਖਬਰਾਂ ਵੀ ਲਾਉਂਦੇ ਆ ਤੇ ਸਾਡੇ ਸੱਦੇ ਤੇ ਮੀਡੀਆ ਵਾਲੇ ਵੀ ਸਾਰੇ ਪਹੁੰਚਦੇ ਆ। ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਇਹ ਦੇਖੋ ਜੀ, ਆਪਣੇ ਸਾਡੀ ਜਿਹੜੀ ਵੈਟਨਰੀ ਆਫੀਸਰ ਦੀ pay parity ਮੈਡੀਕਲ ਆਫੀਸਰ ਦੇ ਨਾਲ ਮੋਰ ਦੈਨ 4 ਡਿਕੇਡਸ ਤੋਂ, 40 ਸਾਲਾਂ ਤੋਂ ਸਾਡੀ ਪੈਰਿਟੀ ਨਾਲ ਹੈ। ਇਹ ਜਿਹੜੀ ਪੈਰਿਟੀ ਮਿਲੀ ਸੀ, Punjab and Haryana High Court ਦਾ ਫੈਸਲਾ ਹੋਇਆ ਸੀ, ਉਹਦੇ ਮੁਤਾਬਕ ਮਿਲੀ ਸੀ। ਉਸ ਫੈਸਲੇ ਵਿੱਚ ਵੀ ਸਰਕਾਰ ਨੇ SLP ਵੀ ਪਾਈ ਸੀ ਤੇ ਉਹਦਾ ਪਰ ਸਰਕਾਰ ਦਾ ਜਿਹੜਾ ਹੈਗਾ SLP reject ਹੋ ਗਈ ਸੀ ਤੇ ਇਸ ਕਰਕੇ ਉਹਦੇ ਬੇਸ ਤੇ ਸਾਨੂੰ ਉਦੋਂ 2200 4000 ਦਾ ਸਕੇਲ ਮਿਲਿਆ ਸੀ ਆਪਣਾ as given to medical officers. ਤੇ ਉਹਦੇ ਮੁਤਾਬਕ ਹੀ ਉਸ ਤੋਂ ਬਾਅਦ ਜਿੰਨੇ ਵੀ ਪੇ ਕਮਿਸ਼ਨ ਚੱਲਦੇ ਰਹੇ ਆ, ਪੰਜਵਾਂ Punjab pay commission ਸੀ, ਫਿਰ ਛੇਵਾਂ Punjab pay commission, ਉਹਨਾਂ ਸਾਰਿਆਂ ਨੇ ਜਿਹੜੀ ਪੈਰਿਟੀ ਬਰਕਰਾਰ ਰੱਖੀ ਹੈ। ਤੇ ਉਸ ਤੋਂ ਬਾਅਦ ਜਦ ਛੇਵਾਂ pay commission ਸੀ, ਉਹ ਫਿਰ ਪਿਛਲੀ ਸਰਕਾਰ ਕਾਂਗਰਸ ਸਰਕਾਰ ਸੀ, ਉਦੋਂ ਇੰਪਲੀਮੈਂਟ ਕਰਨਾ ਸੀ, 1/1/2016 ਤੋਂ ਇੰਪਲੀਮੈਂਟ ਹੋਣਾ ਸੀ, ਪਰ ਉਹ ਡਿਲੇ ਕਰ ਦਿੰਦੀਆਂ ਸਰਕਾਰਾਂ ਦੇਣ ਦੇ ਵਿੱਚ। ਜਦੋਂ ਸਰਕਾਰ ਜਾਣ ਵਾਲੀ ਸੀ ਪਿਛਲੀ ਕਾਂਗਰਸ ਸਰਕਾਰ, ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ CM ਸੀ ਤੇ ਮਨਪ੍ਰੀਤ ਬਾਦਲ ਫਾਈਨਾਂਸ ਮਿਨਿਸਟਰ, ਖਜ਼ਾਨਾ ਮੰਤਰੀ ਸੀ, ਉਦੋਂ ਜਾਂਦੇ ਜਾਂਦੇ ਇੱਕ ਚਿੱਠੀ ਕੱਢ ਗਏ, ਕਿਉਂਕਿ ਸਾਡੀ ਰਿਕਰੂਟਮੈਂਟ ਹੋ ਰਹੀ ਸੀ। ਪਹਿਲਾਂ ਤਾਂ ਉਹਦੇ 'ਚ ਲੈਟਰ ਦੇ ਵਿੱਚ 15,600 39,100 ਦਾ ਸਕੇਲ ਸੀਗਾ ਤੇ ਵਿਦ 5400 ਗ੍ਰੇਡ ਪੇ ਸੀ। ਤੇ ਉਸ ਤੋਂ ਬਾਅਦ ਇਹਨਾਂ ਨੇ ਚਿੱਠੀ ਕੱਢਤੀ ਬਈ ਆਪਣਾ ਅਸੀਂ ਛੇਵੇਂ ਪੇ ਕਮਿਸ਼ਨ ਨਹੀਂ ਦੇਣਾ, ਅਸੀਂ ਸੱਤਵਾਂ Punjab pay commission ਹੈ ਜਿਹੜਾ, ਇਹਨਾਂ ਨੂੰ ਲੱਗਿਆ ਵੀ ਛੇਵਾਂ pay commission ਜਿਹੜਾ ਹੈ ਰਿਕਮੈਂਡੇਸ਼ਨ ਥੋੜ੍ਹੀ ਜ਼ਿਆਦਾ ਹੈ ਤੇ ਅਸੀਂ ਜਿਹੜਾ ਸੈਂਟਰ ਦਾ pay commission ਹੈ, ਸੱਤਵਾਂ pay commission ਸੀ ਉਸੇ ਪੈਰਲਲ, ਕਿਉਂਕਿ ਸੈਂਟਰ ਦਾ pay commission ਇੱਕ ਸਾਲ ਥੋੜ੍ਹਾ ਅੱਗੇ ਚੱਲਦਾ, ਸੱਤਵਾਂ ਹੈ ਤੇ Punjab ਦਾ ਛੇਵਾਂ ਸੀ। ਸੱਤਵੇਂ pay commission ਦੇ ਮੁਤਾਬਕ ਅਸੀਂ ਜਿਹੜੇ ਪੇ ਸਕੇਲ ਦੇਣੇ ਆ, ਉਹਦੇ ਮੁਤਾਬਕ ਵੀ ਜਿਹੜਾ ਸੱਤਵਾਂ pay commission ਸੀ, ਉਹਦੇ ਮੁਤਾਬਕ ਵੀ ਸਾਡਾ ਜਿਹੜਾ 15,600 ਬੇਸਿਕ ਪੇ ਐਂਟਰੀ ਸਕੇਲ ਤੇ 5400 ਗ੍ਰੇਡ ਪੇ ਦੇ ਜਿਹੜਾ ਉਹਨਾਂ ਨੇ ਮੈਟ੍ਰਿਕਸ ਬਣਾਇਆ ਸੀ ਸੈਂਟਰ ਗਵਰਨਮੈਂਟ ਨੇ, ਸਾਡਾ ਉਹਦੇ ਮੁਤਾਬਕ 10ਵੇਂ ਲੈਵਲ ਤੇ 56,100 ਦਾ ਗ੍ਰੇਡ ਪੇ ਬਣਦਾ ਤੇ ਉਹ ਦੇਣਾ ਬਣਦਾ ਸੀ। ਜਦੋਂ ਕਿ ਸਾਨੂੰ ਇਹਨਾਂ ਨੇ ਕਰਤਾ 8ਵੇਂ ਲੈਵਲ ਤੇ, 10ਵੇਂ ਲੈਵਲ ਦੀ ਬਜਾਏ 8ਵੇਂ ਲੈਵਲ ਤੇ ਲੈ ਆਂਦਾ। ਜਿਹੜਾ 8ਵਾਂ ਲੈਵਲ ਹੈ, ਉਹ ਜਿਹੜਾ ਹੈਗਾ ਸਾਡੇ ਵੈਟਨਰੀ ਆਫੀਸਰ ਹੈ, ਗ੍ਰੇਡ A class 1 officer ਹੈ। ਜਿਹੜਾ 8ਵਾਂ ਲੈਵਲ ਹੈ, ਉਹ ਗ੍ਰੇਡ 2 ਜਿਹੜਾ ਹੈਗਾ ਗ੍ਰੇਡ B officer ਦਾ ਜਿਹੜਾ ਸਕੇਲ ਹੈ। ਸਾਨੂੰ ਜਦੋਂ ਕਿ ਸਾਡਾ ਰੂਲਾਂ ਦੇ ਵਿੱਚ ਸਾਡਾ ਹੈਗਾ ਗ੍ਰੇਡ A, ਸਾਨੂੰ ਦੇ ਦਿੱਤਾ ਗ੍ਰੇਡ B। ਮਤਲਬ ਇਹ ਸਰਕਾਰ ਨੇ ਐਸੀ ਮਿਲੀ ਭੁਗਤ ਕੀਤੀ ਹੈ ਜਾਂ ਕਲੈਰੀਕਲ ਲੈਵਲ ਤੇ ਜਾਂ ਬਿਊਰੋਕਰੈਟਿਕ ਲੈਵਲ ਤੇ ਕੋਈ ਇੱਦਾਂ ਦਾ ਚੱਕਰ ਚਲਾਇਆ ਕਿ ਸਾਨੂੰ ਉਹਨਾਂ ਨੂੰ ਵੀ ਇਹਦੇ 'ਚ ਆਪ ਹੀ ਚੱਕਰ ਵਿੱਚ ਫਸ ਜਾਣਗੇ, ਕਿਉਂਕਿ ਹਾਈ ਕੋਰਟ ਦੇ ਵੀ ਫੈਸਲੇ ਹੈ। ਦਿੱਲੀ ਹਾਈ ਕੋਰਟ ਨੇ ਵੀ ਸੈਂਟਰ ਗਵਰਨਮੈਂਟ ਦੇ ਜਿਹੜੇ ਡਾਕਟਰ ਸੀ, ਉਹਨਾਂ ਨੇ ਵੀ ਹਾਈ ਕੋਰਟ 'ਚ ਜਾ ਕੇ DACP ਲਈ ਹੈ, Dynamic Assured Career Progression Scheme ਹੈ ਜਿਹੜੀ 4/9/14 ਉਹਨਾਂ ਨੇ ਹਾਈ ਕੋਰਟ 'ਚ ਜਾ ਕੇ ਲਈ ਸੀ ਤੇ ਦਿੱਲੀ ਗਵਰਨਮੈਂਟ, ਸੈਂਟਰ ਗਵਰਨਮੈਂਟ ਇਹਦੇ ਖਿਲਾਫ, ਫੈਸਲੇ ਖਿਲਾਫ ਸੁਪਰੀਮ ਕੋਰਟ 'ਚ ਵੀ ਗਈ ਸੀ। ਸੁਪਰੀਮ ਕੋਰਟ ਨੇ ਵੀ ਇਹਦਾ ਰਿਜੈਕਟ ਕਰਤੀ ਸੀ ਗਵਰਨਮੈਂਟ ਦੀ ਜਿਹੜੀ ਹੈਗੀ ਆ ਪਲੀ, ਤੇ ਉਹ ਇਸ ਕਰਕੇ ਉਹਨਾਂ ਨੂੰ ਸੈਂਟਰ ਗਵਰਨਮੈਂਟ ਨੂੰ ਵੀ ਇੰਪਲੀਮੈਂਟ ਕਰਨਾ ਪਿਆ, equivalent to medical officer DACP ਵੀ ਦੇਣੀ ਪਈ ਤੇ ਸਕੇਲ ਵੀ ਬਰਾਬਰ ਦੇਣੇ ਪਏ। ਤੇ ਇਸ ਕਰਕੇ ਸਾਡੀ ਇਹੀ ਅਪੀਲ ਹੈ ਕਿ ਸਾਨੂੰ ਜਿਹੜਾ ਹੈਗਾ ਵੈਟਨਰੀ ਆਫੀਸਰ ਨੂੰ 56,100 ਦਾ ਸਕੇਲ ਦਿੱਤਾ ਜਾਵੇ ਤੇ ਨਾਲ ਹੀ ਜਿਹੜਾ 4/9/14 ਜਿਹੜਾ ਹੈਗਾ, ਜਿਹੜਾ ਸਟੈਪ ਅਪ ਹੈ, ਜਿੱਦਾਂ ਸੈਂਟਰ ਦੇ ਰਿਹਾ ਉੱਦਾਂ ਹੀ ਸਟੈਪ ਅਪ ਵੀ ਦਿੱਤਾ ਜਾਵੇ, ਤਾਂ ਕਿ ਜਿਹੜਾ ਹੈਗਾ ਇੱਕ ਪਾਸੇ ਤਾਂ ਆਪ ਸਰਕਾਰ ਆਈ ਸੀ, ਇਹ ਕਹਿੰਦੇ ਸੀ ਅਸੀਂ ਉਹ ਬ੍ਰੇਨ ਡਰੇਨ ਖਤਮ ਕਰਨਾ ਹੈ। ਬ੍ਰੇਨ ਡਰੇਨ, ਲੋਕੀ ਪੜ੍ਹੇ ਲਿਖੇ ਲੋਕ ਕੈਨੇਡਾ ਜਾ ਰਹੇ ਆ, USA ਜਾ ਰਹੇ ਆ, ਆਸਟ੍ਰੇਲੀਆ ਜਾ ਰਹੇ ਆ, ਉਹਨਾਂ ਉਹ ਖਤਮ ਕਰਨਾ ਹੈ। ਪਰ ਇਹ ਬ੍ਰੇਨ ਡਰੇਨ ਖਤਮ ਨਹੀਂ ਕਰ ਰਹੇ। ਇਹ ਜਿਹੜੇ ਲੋਕਲ ਜਿਹੜੇ ਵੈਟਰਨਰੀ ਡਾਕਟਰ, ਜਿਹੜੇ ਗਵਰਨਮੈਂਟ ਦੇ ਵੈਟਰਨਰੀ ਡਾਕਟਰ, ਉਹਨਾਂ ਦਾ ਮਨੋਬਲ ਜਿਹੜਾ ਹੈਗਾ ਮੋਰਲ ਡਾਊਨ ਕਰਕੇ, ਉਹਨਾਂ ਨੂੰ ਘੱਟ ਪੇਮੈਂਟ ਕਰਕੇ ਉਹਨਾਂ ਨੂੰ ਇਨਸਟੀਗੇਟ ਕਰ ਰਹੇ ਆ ਕਿ ਉਹ ਬਾਹਰ ਜਾਣ, ਬਨਿਸਬਤ ਕਿ ਇਹਨਾਂ ਦੀ ਪਾਲਿਸੀ ਤਾਂ ਇਹ ਸੀ ਵੀ ਅਸੀਂ ਬਾਹਰੋਂ ਇੱਥੇ ਲੈ ਕੇ ਆਣੇ ਆ। ਇਹ ਉਲਟਾ ਉਲਟਾ ਕੰਮ ਚੱਲ ਪਿਆ, ਬ੍ਰੇਨ ਡਰੇਨ ਹੋ ਰਿਹਾ। ਇਹ ਹਰ ਸਾਲ ਜਿਹੜੇ ਹੈਗੇ, ਜਦੋਂ ਦੀ ਸਰਕਾਰ ਬਣੀ ਹੈ, 2.5 ਸਾਲਾਂ 'ਚ ਤਕਰੀਬਨ 150 ਡਾਕਟਰ ਜਿਹੜੇ ਹੈਗੇ ਆ ਨੌਕਰੀਆਂ ਛੱਡ ਕੇ ਬਾਹਰਲੇ ਦੇਸ਼ਾਂ ਵਿੱਚ ਚਲੇ ਗਏ ਆ, ਕਿਉਂਕਿ ਬਾਹਰਲੇ ਦੇਸ਼ ਜਿਹੜੇ ਹੈਗੇ ਉਹ ਤੁਹਾਡੀ ਜਿਹੜੀ ਹੈ ਕੁਆਲੀਫਿਕੇਸ਼ਨ ਦੇ ਮੁਤਾਬਕ ਦੇ ਗਿਵ ਸੈਲਰੀ, ਪਰ ਇੱਥੇ ਜਿਹੜਾ ਹੈਗਾ ਜਿਹੜਾ Punjab ਸਰਕਾਰ ਜਿਹੜੀ ਹੈਗੀ ਹੈ ਮੁਲਾਜ਼ਮਾਂ ਦੇ ਨਾਲ ਧੱਕਾ ਕਰ ਰਹੀ ਹੈ। ਇੱਕ ਤਾਂ ਬੇਸਿਕ ਪੇ ਸਿਰਫ ਦੇ ਰਹੀ ਹੈ, ਉਹਦੇ ਡੀਏ ਨਹੀਂ ਦੇ ਰਹੀ। ਜਿਹੜੀ 3 ਸਾਲ ਬੇਸਿਕ ਪੇ ਮਿਲਦੀ ਹੈ, ਉਹ ਵੀ ਬੜਾ ਗਲਤ ਗੱਲ ਹੈ। ਜਦੋਂ ਭਰਤੀ ਹੋ ਗਿਆ ਬੰਦਾ, ਕੋਈ ਮੁਲਾਜ਼ਮ ਬਣ ਗਿਆ, he should be given all the allowances. Basic pay ਵੀ ਦੇਣੀ ਚਾਹੀਦੀ ਹੈ, ਨਾਲ ਡੀਏ ਵੀ ਮਿਲਣਾ ਚਾਹੀਦਾ ਹੈ। ਇਹ ਨਹੀਂ ਧੱਕਾ ਨਹੀਂ ਹੋਣਾ ਚਾਹੀਦਾ।
Equal work equal pay, equal work equal pay ਦਾ ਜਿਹੜਾ ਪ੍ਰਿੰਸੀਪਲ ਹੈ, ਉਸ ਨੂੰ ਫਾਲੋ ਕਰਨਾ ਚਾਹੀਦਾ ਨਾ।
ਜਦੋਂ ਹਾਂ, ਤੇ ਮੈਂ ਹੀ ਰਿਕੁਐਸਟ ਕਰਦਾ ਮਾਨ ਸਾਹਿਬ ਨੂੰ ਕਿ ਸਾਡਾ ਜਿਹੜਾ ਹੈਗਾ ਡਿਮਾਂਡ ਜਲਦ ਤੋਂ ਜਲਦ ਇਹ ਫੁੱਲਫਿਲ ਹੋਵੇ, ਤਾਂ ਕਿ ਜਿਹੜਾ ਹੈਗਾ ਨਾ ਹੀ ਸਾਡਾ ਵੀ ਨੁਕਸਾਨ ਨਾ ਹੋਵੇ ਤੇ ਪਸ਼ੂ ਪਾਲਕਾਂ ਦਾ ਵੀ ਨੁਕਸਾਨ ਨਾ ਹੋਵੇ, ਤੇ ਆਪਣਾ ਜਿਹੜਾ ਹੈਗਾ ਅਸੀਂ ਜਿਹੜੀ ਰੂਰਲ ਇਕਨੋਮੀ ਜਿਹੜੀ ਹੈਗੀ ਹੈ, ਅਸੀਂ ਵਧੀਆ ਤਰੀਕੇ ਨਾਲ ਮੋਟੀਵੇਟ ਹੋ ਕੇ ਕੰਮ ਕਰਕੇ ਜਿਹੜੀ ਰੂਰਲ ਇਕੋਨਮੀ ਹੈ, ਪੇਂਡੂ ਅਰਥਚਾਰਾ ਹੈ, ਉਹਦੇ 'ਚ ਅਸੀਂ ਆਪਣਾ ਵਧੀਆ ਯੋਗਦਾਨ ਪਾ ਸਕੀਏ। Thank you very much.
Ma'am, ਤੁਸੀਂ ਦੱਸੋ, ਜਿਵੇਂ ਦੱਸ ਰਹੇ ਸੀਗੇ 56,100 ਦੀ ਜਿਹੜੀ ਡਿਮਾਂਡ ਹੈਗੀ ਹੈ, ਤੁਹਾਨੂੰ 47,600 ਮਿਲ ਰਿਹਾ ਇਸ ਵੇਲੇ ਜੀ?
ਜਿਹੜੇ ਨਵੇਂ ਡਾਕਟਰਸ ਆਏ ਆ, ਉਹਨਾਂ ਨੂੰ ਸਿਰਫ ਬੇਸਿਕ ਪੇ ਹੀ ਮਿਲ ਰਹੀ ਹੈਗੀ ਆ। ਬਾਕੀ ਜਿਹੜੇ ਸੀਨੀਅਰਸ, pay parity ਲਈ ਇਸੇ ਲਈ ਅਸੀਂ ਸੰਘਰਸ਼ ਕਰ ਰਹੇ ਹਾਂ ਕਿ pay parity ਹੋਣੀ ਚਾਹੀਦੀ ਹੈ।
ਅੱਛਾ, ਵਿਤਕਰੇ ਦਾ ਕਾਰਨ ਕੀ ਮੰਨਦੇ ਹੋ? ਜਿਵੇਂ ਹੋਰ ਮੈਡੀਕਲ ਅਫਸਰਾਂ ਨਾਲ ਤੁਸੀਂ ਕੰਪੇਅਰ ਕਰੋ ਤਾਂ ਕੀ ਲੱਗਦਾ, ਇੰਨੇ ਸਾਲਾਂ ਤੋਂ ਬਰਾਬਰ ਤੁਹਾਨੂੰ ਕਿਉਂ ਨਹੀਂ ਰੱਖਿਆ ਜਾ ਰਿਹਾ?
ਇਹ ਤਾਂ ਸਰਕਾਰ ਦੱਸ ਸਕਦੀ ਹੈ, ਕਿਉਂਕਿ ਅਸੀਂ ਕੰਮ ਦੇ ਮਾਮਲੇ ਵਿੱਚ ਦੇਖਿਆ ਜਾਵੇ ਤਾਂ ਸਾਡੇ ਸਾਰੇ ਵੈਟਨੇਰੀਅਨ ਪੂਰੇ ਤਨਦੇਹੀ ਨਾਲ ਕੰਮ ਕਰ ਰਹੇ ਆ ਤੇ ਸਾਡੀ ਰੂਰਲ ਇਕਨੋਮੀ ਦੇ ਵਿੱਚ ਵਾਧਾ ਕਰਨ ਦੇ ਵਿੱਚ ਇਹਨਾਂ ਦਾ ਹੀ ਤਾਂ ਮੇਨਲੀ ਹੱਥ ਹੈਗਾ। ਫਾਰਮਰਜ਼ ਨਾਲ ਸਾਡਾ ਡਾਇਰੈਕਟ ਰਾਬਤਾ ਹੈਗਾ।
ਕੋਈ ਰੀਸੈਂਟ ਮੀਟਿੰਗਸ ਹੋਈਆਂ Punjab ਸਰਕਾਰ ਦੇ ਨਾਲ, ਸੀਐਮ ਨਾਲ ਨਹੀਂ ਜਾਂ ਹੋਰ ਹੈਲਥ ਡਿਪਾਰਟਮੈਂਟ ਨਾਲ ਹੋਈਆਂ ਹੋਣ ਜਾਂ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੇ ਕਿਸੇ ਆਫੀਸਰ ਦੇ ਨਾਲ?
ਬਿਲਕੁਲ ਹੋਈਆਂ ਸਰ, ਸਾਡੇ ਜਥੇਬੰਦੀ ਦੀਆਂ ਜਿੱਥੇ ਜਿੱਥੇ ਵੀ ਮੀਟਿੰਗਸ ਹੋਈਆਂ, ਔਰ ਮੈਨੂੰ ਤਾਂ ਲੱਗ ਰਿਹਾ ਲਾਰੇ ਹੀ ਲੱਗ ਰਹੇ ਨੇ ਹਾਲੇ। ਜਿੰਨੀ ਦੇਰ ਸਾਨੂੰ ਪ੍ਰੈਕਟੀਕਲ ਕੋਈ ਰਿਜ਼ਲਟ ਸਾਡੇ ਅਕੋਰਡਿੰਗਲੀ ਆਏਗਾ ਨਹੀਂ, ਸਾਡੇ ਲਈ ਤਾਂ ਉਹ ਲਾਰੇ ਹੀ ਹੈ।
ਜੀ, ਠੀਕ ਹੈ ਜੀ।
ਸਾਡੀ ਮੀਟਿੰਗ ਨਾ, ਸਾਡਾ ਇਹ ਸੀਗਾ, ਪਿਛਲੇ ਦਿਨਾਂ ਦੇ ਵਿੱਚ ਅਸੀਂ ਸੂਬਾ ਪੱਧਰੀ ਧਰਨਾ ਜਿਹੜਾ 68 ਦੇ ਵਿੱਚ ਦਿੱਤਾ ਸੀਗਾ, ਉਹਦੇ ਬਾਅਦ ਸਾਨੂੰ ਮੀਟਿੰਗ ਮਿਲੀ ਸੀਗੀ। ਜਿਸ ਦਿਨ ਉਹ ਮੀਟਿੰਗ ਤੇ ਜਾਣਾ ਸੀ, ਉਸ ਦਿਨ ਸ਼ਾਮ ਨੂੰ ਲੈਟਰ ਆ ਗਿਆ ਵੀ ਮੀਟਿੰਗ ਅੱਗੇ ਪਾਈ ਗਈ ਆ। ਜਦੋਂ ਅਗਲੀ ਡੇਟ ਤੇ ਅਸੀਂ ਜਾਣਾ ਸੀ, ਉਸ ਦਿਨ ਵੀ ਲੈਟਰ ਆ ਗਿਆ ਵੀ ਮੀਟਿੰਗ ਅੱਗੇ ਪਾਈ ਗਈ ਆ। ਤੇ ਹੁਣ ਜਿਹੜੀ ਮੀਟਿੰਗ ਹੈਗੀ, ਉਹ 22 ਅਕਤੂਬਰ ਦੀ ਰੱਖੀ ਗਈ ਆ। 22 ਅਕਤੂਬਰ ਨੂੰ ਮੀਟਿੰਗ ਹੋਏਗੀ, ਨਹੀਂ ਹੋਏਗੀ, ਪਤਾ ਨਹੀਂ, ਕਿਉਂਕਿ Punjab ਸਰਕਾਰ ਦਾ ਇੱਕ ਮੋਡਸ ਆਪਰੈਂਡੀ ਬਣ ਗਿਆ ਕਿ ਉਹ ਮੀਟਿੰਗਾਂ ਬਹੁਤ ਦਿੰਦੇ ਆ।
ਅੱਛਾ, 22 ਨੂੰ ਵੀ ਜੇ ਅੱਗੇ ਵਧਾਉਂਦੇ ਆ, ਫਿਰ ਕੋਈ ਹੋਰ ਵੱਡਾ ਐਕਸ਼ਨ ਕੋਈ ਪਲਾਨ ਕਰ ਰਹੇ? ਕਿਉਂਕਿ ਸੂਬਾ ਪੱਧਰੀ ਧਰਨਾ ਦੇ ਕੇ ਵੀ ਕੋਈ ਗੱਲ ਤਾਂ ਬਣੀ ਨਹੀਂ, ਤੁਹਾਨੂੰ ਲੱਗਦਾ ਹੋਣਾ।
ਹਾਂ, ਦੇਖੋ, ਜੇ ਸਾਡਾ ਮਸਲਾ ਸੋਲਵ ਨਹੀਂ ਹੋਏਗਾ ਤੇ ਅਸੀਂ ਜਿਹੜੇ ਵੱਡੇ ਪ੍ਰੋਗਰਾਮ ਹੈਗੇ ਨੇ ਉਹ ਉਲੀਕਾਂਗੇ, ਤੇ ਉਹਦੇ ਵਿੱਚ ਕੀ ਪ੍ਰੋਗਰਾਮ ਹੋਣਗੇ? ਮੰਤਰੀ ਸਾਹਿਬ ਦਾ ਘਿਰਾਓ ਕੀਤਾ ਜਾ ਸਕਦਾ, ਸੀਐਮ ਦੇ ਹਲਕੇ ਦੇ ਵਿੱਚ ਵੀ ਅਸੀਂ ਜਾ ਕੇ ਬੈਠ ਸਕਦੇ ਹਾਂ, ਸੀਐਮ ਸਾਹਿਬ ਦਾ ਵੀ ਘਿਰਾਓ ਕਰ ਸਕਦੇ ਹਾਂ। ਇਸੇ ਤਰੀਕੇ ਨਾਲ ਸਾਡੇ ਤਿੰਨ ਵੈਟਰਨਰੀ ਕਾਲਜਸ ਨੇ ਪੰਜਾਬ ਦੇ ਵਿੱਚ, ਉਹਨਾਂ ਦੀ ਸਾਡੇ ਨਾਲ ਸਪੋਰਟ ਹੈਗੀ ਆ। ਲੋੜ ਪਈ ਤੇ ਉਹਨਾਂ ਦੇ ਕਾਲਜਸ ਦੇ ਵਿੱਚ ਵੀ ਸਟ੍ਰਾਈਕਸ ਹੋਣਗੀਆਂ। ਸਾਡੀਆਂ ਸਟੂਡੈਂਟਸ ਨਾਲ ਗੱਲ ਹੋ ਚੁੱਕੀ ਆ। ਕਹਿਣ ਦਾ ਮਤਲਬ ਇਹ ਹੈਗਾ ਵੀ ਕੈਪਟਨ ਅਮਰਿੰਦਰ ਸਿੰਘ ਦਾ ਕਿਸੇ ਵੇਲੇ ਕਿਸਾਨ ਮੇਲੇ ਤੇ ਖਿੱਚਧੂਹ ਸਾਡੀਆਂ ਲੜਕੀਆਂ ਦੀ ਕੀਤੀ ਸੀ, ਉਹ ਵੱਡਾ ਮੁੱਦਾ ਬਣਿਆ ਸੀ ਤੇ ਉਹ ਮੁੱਦੇ ਕਰਕੇ ਉਹਦੀ ਸਰਕਾਰ ਜਾਂਦੀ ਰਹੀ ਸੀ। ਅਜਿਹਾ ਕੁਝ ਦੁਬਾਰਾ ਵੀ ਹੋ ਸਕਦਾ, ਕਿਉਂਕਿ ਉਹੀ ਲੋਕ ਨੇ, ਉਹੀ ਜਿਹੜੇ ਜਿਨ੍ਹਾਂ ਦੀਆਂ ਪ੍ਰੋਬਲਮਸ ਨੇ ਉਹੀ ਨੇ, ਸਰਕਾਰ ਵੀ ਉਹੀ ਆ। ਤੇ ਮੈਂ ਤਾਂ ਇਹ ਵੀ ਕਹੂੰਗਾ ਵੀ ਜਿਹੜਾ ਭਗਵੰਤ ਮਾਨ ਜੀ ਦਾ ਜਿਹੜਾ ਐਟੀਟਿਊਡ ਆ, ਉਹ ਵੀ ਅਮਰਿੰਦਰ ਸਿੰਘ ਵਰਗਾ ਹੀ ਆ। ਟਾਈਮ ਦਿੰਦੇ ਨੇ, ਮਿਲਦੇ ਨਹੀਂ ਹੈਗੇ। ਇਸੇ ਤਰੀਕੇ ਨਾਲ ਕੈਪਟਨ ਵੀ ਨਹੀਂ ਸੀ ਮਿਲਦਾ ਹੁੰਦਾ। ਜੇ ਅਜਿਹਾ ਐਟੀਟਿਊਡ ਰਹੇਗਾ ਤਾਂ ਇਹ ਕੰਮ ਹੋਰ ਵਧੇਗਾ। ਸਾਰੇ ਮੁਲਾਜ਼ਮ ਸੜਕਾਂ ਤੇ ਫਿਰਦੇ ਆ, ਸਾਰੇ ਲੋਕੀ ਬਹੁਤ ਅੱਕੇ ਪਏ ਆ। ਬਦਲ ਦੀ ਗੱਲ ਕਰਦੇ ਸੀ, ਲੇਕਿਨ ਬਦਲ ਕੋਈ ਨਹੀਂ ਆਇਆ। ਬਦਲ ਆਇਆ, ਲਾਰੇ ਆਇਆ। ਤਿੰਨ ਚਾਰ ਮੰਤਰੀਆਂ ਨਾਲ ਤਾਂ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ। ਸਾਡੇ ਮੰਤਰੀ ਜਿਹੜੇ ਸਾਹਿਬ ਹੈਗੇ ਨੇ, ਖੁੱਡੀਆਂ ਸਾਹਿਬ, ਉਹ ਖੁਦ ਕਹਿੰਦੇ ਨੇ ਮੈਂ ਤੁਹਾਡੇ ਮੁੱਦੇ ਨੂੰ ਦਾ ਐਡਵੋਕੇਟ ਹਾਂ, ਪਰ ਇਹ ਮਸਲਾ ਸੋਲਵ ਕਦੋਂ ਹੋਏਗਾ? ਇਸ ਕਰਕੇ ਇਸ ਧਰਨੇ ਦੇ ਰਾਹੀਂ ਜਿਹੜਾ ਪੂਰੇ ਪੰਜਾਬ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ, ਹੈੱਡਕੁਆਟਰਾਂ ਤੇ ਅੱਜ ਦਾ ਸਾਰਿਆਂ ਥਾਵਾਂ ਤੇ ਹੋਇਆ, ਤੇ ਇਹ ਧਰਨੇ ਦੇ ਰਾਹੀਂ ਅਸੀਂ ਆਪਣੀ ਗੱਲ ਨੂੰ ਰੱਖ ਰਹੇ ਹਾਂ। ਇਹਦੇ ਵਿੱਚ ਵੀ ਅਸੀਂ ਕੀ ਕੀਤਾ, ਓਪੀਡੀਆਂ ਬੰਦ ਕੀਤੀਆਂ ਨੇ, ਐਮਰਜੈਂਸੀ ਸਰਵਿਸ ਨਹੀਂ ਬੰਦ ਕੀਤੀਆਂ। ਜੇ ਵੀ ਕੋਈ ਸਰਵਿਸ ਆ ਰਹੀ ਆ ਤਾਂ ਉਹ ਦੇਖੋ ਬਾਹਰਲੇ ਪਾਸੇ ਅਸੀਂ ਪੈਰਲਲ ਓਪੀਡੀ ਚਾਲੂ ਕੀਤੀ ਹੋਈ ਆ, ਉੱਥੇ ਉਹ ਕੇਸ ਨੂੰ ਦੇਖਿਆ ਜਾ ਰਿਹਾ। ਇਹੀ ਜਿਹੜਾ ਸੇਮ ਹੈਗਾ 21 ਤਰੀਕ ਨੂੰ ਫੇਰ ਜ਼ਿਲ੍ਹਿਆਂ ਪੱਧਰ ਦੇ ਉੱਪਰ ਇਸੇ ਤਰੀਕੇ ਨਾਲ ਹੋਏਗਾ। ਸਾਡੇ ਇੱਕ ਟੋਕਨ ਹੈਗਾ ਦੱਸਣ ਦੇ ਲਈ ਵੀ 22 ਦੀ ਜਿਹੜੀ ਮੀਟਿੰਗ ਹੈਗੀ ਆ ਉਹ ਸਕਸੈਸਫੁਲੀ ਹੋਵੇ ਤੇ ਸਾਰੇ ਬੰਦੇ ਆਪਦੇ ਆਪਦੇ ਕੰਮ ਕਰਨ, ਸਰਕਾਰ ਵੀ ਆਪਦਾ ਕੰਮ ਕਰੇ, ਅਸੀਂ ਵੀ ਆਪਦਾ ਕੰਮ ਕਰੀਏ, ਇਸ ਤਰੀਕੇ ਨਾਲ ਐਨਰਜੀ ਖਰਾਬ ਨਾ ਕੀਤੀ ਜਾਵੇ।
ਠੀਕ ਹੈ ਜੀ, ਸ਼ੁਕਰੀਆ। ਸੋ ਵੈਟਰਨਰੀ ਡਾਕਟਰਾਂ ਵੱਲੋਂ pay parity ਬਹਾਲ ਕਰਨ ਦੀ ਮੰਗ ਜੋਰਾਂ ਸ਼ੋਰਾਂ ਦੇ ਨਾਲ ਚੱਕੀ ਜਾ ਰਹੀ ਹੈ ਤੇ ਸਰਕਾਰ ਹੁਣ ਇਹਨਾਂ ਨੂੰ ਕਿੰਨਾ ਕੁ ਸੀਰੀਅਸ ਲੈਂਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਮੋਹਾਲੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.